ਸਾਨੂੰ ਟੈਗ ਹੀ ਇਹ ਚੀਜ਼ ਦਾ ਲਾਤਾ bjp ਦੇ ਗੁੰਡੇ, ਇਹ ਕਾਹਦਾ ਟੈਗ ਹੈ?
ਕੌਣ ਕਰ ਰਿਹਾ ਹੈ ਮੋਰਚੇ ਨੂੰ ਟਾਰਪੀਡੋ? ਆਪ ਵਿਧਾਇਕ ਭਾਜਪਾ ਨਾਲ ਮਿਲਿਆ। ਪੰਧੇਰ ਦੇ ਇਲਜ਼ਾਮਾਂ 'ਚ ਕਿੰਨਾ ਸੱਚ? ਸਭ ਤੋਂ ਪਹਿਲਾਂ ਹੰਗਾਮੇ ਦੀਆਂ ਇਹ ਤਸਵੀਰਾਂ ਵੇਖੋ। ਇਹ ਤਸਵੀਰਾਂ ਐਤਵਾਰ ਯਾਨੀ 23 ਜੂਨ ਦੀਆਂ ਨੇ, ਜਿੱਥੇ ਵੱਡੀ ਗਿਣਤੀ 'ਚ ਲੋਕ ਸਟੇਜ ਤੇ ਆਉਣ ਦੀ ਕੋਸ਼ਿਸ਼ ਕਰ ਰਹੇ ਨੇ, ਜਿਨ੍ਹਾਂ ਦਾ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਅਤੇ ਕਿਸਾਨਾਂ ਨੇ ਇਲਜ਼ਾਮ ਲਗਾਇਆ ਹੈ ਕਿ ਐਤਵਾਰ ਨੂੰ ਜੋ ਹੰਗਾਮਾ ਹੋਇਆ ਉਸ 'ਚ aam aadmi party ਦੇ ਵਿਧਾਇਕ ਗੁਰਲਾਲ ਘਨੌਰ ਦੇ ਸਾਥੀ ਵੀ ਨੇ। ਨਾਲ ਹੀ ਗੁਰਲਾਲ ਘਨੌਰ ਦੇ ਭਾਜਪਾ ਨਾਲ ਮਿਲੇ ਹੋਣ ਦੇ ਇਲਜ਼ਾਮ ਵੀ ਲਗਾਏ ਗਏ ਨੇ।
ਐਮਐਲਏ ਗੁਰਲਾਲ ਘਨੌਰ ਨੇ, ਉਹ ਹੁਣ ਕੇਂਦਰ ਨਾਲ ਰਲ ਕੇ ਮੋਰਚਾ ਚੁਕਾਉਣ ਦੀਆਂ ਸਾਜ਼ਿਸ਼ਾਂ ਵਿੱਚ ਰੁੱਝੇ ਹੋਏ ਨੇ ਔਰ ਉਹਨਾਂ ਨੂੰ ਲੱਗਦਾ ਵੀ ਜਿਹੜਾ ਮਾਫੀਆ ਵਾ ਜਿਹੜਾ ਚੱਲ ਰਿਹਾ ਵਾ ਉੱਥੇ ਘੱਗਰ ਤੇ, ਵੀ ਉਹ ਉਹਨੂੰ ਕਿਵੇਂ ਰੇਤ ਉੱਥੋਂ ਚੁਕਾਈ ਜਾ ਸਕਦੇ, ਮੋਰਚੇ ਕਰਕੇ ਇਹ ਕੰਮ ਰੁਕਿਆ ਹੋਇਆ ਵਾ। ਤਾਂ ਦੇਸ਼ ਲੈਵਲ ਤੇ ਅੰਦੋਲਨ ਫੈਲ ਰਿਹਾ ਹੈਗਾ ਵਾ। ਅੰਦੋਲਨ ਨੂੰ ਤਾਰਪੀਡੋ ਕਰਨ ਲਈ, ਅੰਦੋਲਨ ਨੂੰ ਬਦਨਾਮ ਕਰਨ ਲਈ ਸਥਾਨਕ ਲੋਕਾਂ ਦੇ ਨਾਂ ਤੇ ਭਾਜਪਾ ਦੇ ਅਨਿਲ ਵਿਜ ਦੇ ਸਮਰਥਕ, ਕੱਪੜਾ ਵਪਾਰੀ, ਭਾਜਪਾ ਦੇ ਸਮਰਥਕ ਲਗਾਤਾਰ ਯਤਨ ਕਰ ਰਹੇ ਨੇ ਵੀ ਅੰਦੋਲਨ ਨੂੰ ਕਿਵੇਂ ਨਾ ਕਿਵੇਂ ਖੰਡਾਇਆ ਜਾਏ।
ਉਧਰ ਕਿਸਾਨਾਂ ਦਾ ਕਹਿਣਾ ਹੈ ਕਿ 13 ਫਰਵਰੀ ਤੋਂ ਮੋਰਚਾ ਚੱਲ ਰਿਹਾ ਹੈ। ਇਹ ਅੰਦੋਲਨ ਹੁਣ ਪੂਰੇ ਦੇਸ਼ ਦਾ ਹੋ ਗਿਆ ਹੈ। ਨਾਲ ਹੀ ਉਹਨਾਂ ਕਿਹਾ ਕਿ ਅਸੀਂ ਇੱਥੇ ਨਹੀਂ ਬੈਠੇ, ਸਾਨੂੰ ਦਿੱਲੀ ਜਾਣ ਤੋਂ ਰੋਕਿਆ ਗਿਆ ਤਾਂ ਅਸੀਂ ਸ਼ੰਭੂ ਤੇ ਮੋਰਚਾ ਲਾਇਆ ਹੋਇਆ ਹੈ।
ਅਸੀਂ ਰਸਤੇ ਨਹੀਂ ਰੋਕੇ, ਸਰਕਾਰ ਨੇ ਰੋਕਿਆ। ਸਰਕਾਰ ਰੋਕਾਂ ਹਟਾ ਦੇ, ਅਸੀਂ ਦਿੱਲੀ ਵੱਲ ਜਾਂਦੇ ਹਾਂ। ਉਹ ਸਾਡੀ ਜੰਤਰ ਮੰਤਰ ਤੇ ਥਾਂ ਦੇ ਦੇ, ਰਾਮਲੀਲਾ ਗਰਾਊਂਡ ਦੇ ਦੇ, ਜਗ੍ਹਾ ਉਹਨੇ ਤੈਅ ਕਰਨੀ ਹੈ, ਅਸੀਂ ਜਾਵਾਂਗੇ।
ਕਿ aam aadmi party ਭਾਜਪਾ ਨਾਲ ਮਿਲੀ ਹੈ? ਕਿਸਾਨ ਆਗੂਆਂ ਦੇ ਇਲਜ਼ਾਮ ਕਿੰਨੇ ਸਹੀ ਨੇ? ਮੋਰਚੇ ਨੂੰ ਕੌਣ ਖਰਾਬ ਕਰਨਾ ਚਾਹੁੰਦਾ ਹੈ? ਇਹ ਸਵਾਲ ਹਾਲੇ ਵੀ ਸਵਾਲ ਬਣ ਕੇ ਸਾਰਿਆਂ ਦੇ ਜ਼ਿਹਨ 'ਚ ਘੁੰਮ ਰਹੇ ਨੇ। PTC News ਲਈ ਰਵਿੰਦਰ ਮੀਤ ਦੀ ਰਿਪੋਰਟ।